ਮੈਂ ਉਹਨਾਂ ਨੂੰ ਅਕਸਰ, ਇੱਕ ਪਿਛਲੇ ਦਿਨੀ ਗੱਲ ਹੋਈ, ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਦੇਖੋ, ਇਹ ਕ੍ਰੀਏਟਡ ਹੋਣ ਜਾਂ ਕੁਦਰਤੀ ਹੋਣ, ਇਹ ਵਿਚਾਰਾਂ ਦਾ ਵਿਸ਼ਾ ਤਾਂ ਵੱਖਰਾ ਹੈ, ਪਰ ਇੱਕ ਗੱਲ ਪੱਕੀ ਹੈ ਕਿ ਜਿਸ ਦਿਨ ਪੰਜਾਬ ਦੀਆਂ ਜ਼ਮੀਨਾਂ ਅੰਬਾਨੀਆਂ ਤੇ ਅਡਾਨੀਆਂ ਦੀਆਂ ਹੋ ਗਈਆਂ ਨਾ, ਉਦਣ ਨਾ ਤੇ ਡੈਮ ਦੀਆਂ ਕੰਧਾਂ ਟੁੱਟਣੀਆਂ ਨੇ, ਨਾ ਦਰਵਾਜ਼ੇ ਟੁੱਟਣੇ ਆ, ਤੇ ਉਦਣ ਇਹਨਾਂ ਫਸਲਾਂ ਨੂੰ ਬਚਾਉਣ ਦੇ ਹੀਲੇ ਵਸੀਲੇ ਵੀ ਹੋ ਜਾਣ, ਜਿੱਦਣ ਇਹ ਕਾਰਪੋਰੇਟ ਘਰਾਣਿਆਂ ਦੀਆਂ ਹੋ ਗਈਆਂ।
ਹੂੰ ਹੂੰ
ਪਰ ਜਦੋਂ ਤੱਕ ਇਹ ਕਿਸਾਨਾਂ ਦੀਆਂ, ਉਦੋਂ ਤੱਕ ਸਾਰੀ ਦੁਨੀਆ ਨੇ ਤਮਾਸ਼ਾ ਵੇਖਣਾ ਹੈ ਬਸ, ਸਰਕਾਰਾਂ ਨੇ ਸਿਰਫ ਤਮਾਸ਼ੇ ਵੇਖਣੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਨਾ ਵੀ ਭਾਵੇਂ ਕੁਦਰਤੀ ਹੋਣ, ਭਾਵੇਂ ਕਰੇ ਹਾਂ ਗੈਰ ਕੁਦਰਤੀ ਹੋਣ, ਉਹਨਾਂ ਨੂੰ ਇੱਕ ਚੀਜ਼ ਚਾਹੀਦੀ ਹੈ ਵੀ ਇਹ ਪੰਜਾਬ ਦੇ ਲੋਕ ਬਸ ਹੌਸਲਾ ਛੱਡ ਕੇ ਬਸ ਛੱਡ ਦੇਣ ਇਹਨਾਂ ਜ਼ਮੀਨਾਂ ਨੂੰ।
ਗੈਰ ਕੁਦਰਤੀ।
ਉਹ ਤਮਾਸ਼ਾ ਇਹ ਉਹ ਸੋਚਦੇ ਆ, ਪਰ ਇਹ ਪੰਜਾਬ ਜਿਵੇਂ ਪ੍ਰੋਫੈਸਰ ਪੂਰਨ ਸਿੰਘ ਕਹਿੰਦੇ, ਇਹ ਵਸਦਾ ਗੁਰਾਂ ਦੇ ਨਾਂ ਤੇ, ਤੇ ਇਹ ਕਦੀ ਡਿੱਗਣ ਵਾਲਾ ਨਹੀਂ।
ਹੂੰ ਇਹ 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 ਉਹ ਸੋਚਦੇ। ਹੂੰ ਹੂੰ।